ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਉਡੀਕਾਂ। ਰਾਂਝਣ ਮਿਲਵਾ ਦੇ ਰੱਬਾ, ਪਾਵੀਂ ਨਾ ਦੂਰ ਤਰੀਕਾਂ। ਉਹ ਵਿਛੜਿਆ ਯਾਰ ਮਿਲਾ ਦੇ ਓਏ, ਸੱਜਣਾ ਦੇ ਮੇਲ ਕਰਾ ਦੇ ਓਏ। ਕੱਲ੍ਹ ਪਰਸੋਂ ਮੇਰੀ ਚੀਜ਼ ਗਵਾਚੀ, ਉਹ ਹੈ ਤੇਰੇ ਕੋਲ ਮਹਿਰਮਾ ਵੇ। ਕਿਤੋਂ ਬੋਲ, ਕਿਤੋਂ ਬੋਲ, ਕਿਤੋਂ ਬੋਲ ਮਹਿਰਮਾ ਵੇ, ਕਿਤੋਂ ਬੋਲ ਮਹਿਰਮਾ ਵੇ।
ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਪੰਜਾਬੀ ਦੇ ਨਾਮਵਰ ਗਾਇਕ, ਜਿਨ੍ਹਾਂ ਦੀ ਜ਼ੁਬਾਨ ਚੋਂ ਨਿਕਲਿਆ ਉਹ ਸੰਗੀਤ ਤੇ ਸੰਗੀਤ ਦੀਆਂ ਧੁਨਾਂ ਆਪਣੇ ਆਪ ਵਿੱਚ ਖਾਮੋਸ਼ੀ ਨੂੰ ਵੀ ਬਿਆਨ ਕਰਦੀਆਂ ਨੇ, ਉਹ ਨਾਮ ਹੈ ਹਾਕਮ ਸੂਫੀ। ਹਾਕਮ ਸੂਫੀ ਦੀ ਜ਼ਿੰਦਗੀ ਤੇ ਨਜ਼ਰ ਮਾਰੀਏ ਤਾਂ ਉਹਨਾਂ ਦੀ ਜ਼ਿੰਦਗੀ ਸੰਘਰਸ਼ਮਈ ਰਹੀ ਹੈ। ਬੇਸ਼ੱਕ ਉਹ ਪਰਿਵਾਰਕ ਤੌਰ ਤੇ ਉਹਨਾਂ ਨੇ ਸਟਰਗਲ ਕੀਤਾ ਹੈ ਔਰ ਬੇਸ਼ੱਕ ਗਾਇਕੀ ਦੇ ਖੇਤਰ ਦੀ ਗੱਲ ਕਰ ਲਈਏ, ਉਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ। ਹਾਕਮ ਸੂਫੀ ਦਾ ਜਨਮ 3 ਮਾਰਚ 1952 ਨੂੰ ਫਰੀਦਕੋਟ ਜ਼ਿਲ੍ਹਾ, ਜੋ ਹੁਣ ਸ਼੍ਰੀ ਮੁਕਤਸਰ ਸਾਹਿਬ ਦਾ ਹਿੱਸਾ ਹੈ, ਗਿੱਦੜਬਾਹਾ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਬਚਪਨ ਤੋਂ ਗਾਉਣ ਦੀ ਤਮੰਨਾ ਸੀ, ਗਾਉਣ ਦੀ ਚਾਹ ਸੀ। ਲੇਕਿਨ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਗੁਰਦਾਸ ਮਾਨ ਦਾ ਅਸਲੀ ਉਸਤਾਦ ਜੋ ਹੈ ਉਹ ਹਾਕਮ ਸੂਫੀ ਹੈ, ਪਰ ਇਸ ਦਾ ਜ਼ਿਕਰ ਕਦੇ ਵੀ ਗੁਰਦਾਸ ਮਾਨ ਨੇ ਨਹੀਂ ਕੀਤਾ ਕਿ ਹਾਕਮ ਸੂਫੀ ਮੇਰਾ ਉਸਤਾਦ ਹੈ, ਤੇ ਨਾ ਹੀ ਅੱਜ ਤੱਕ ਮੈਂ ਇਹ ਸੁਣਿਆ ਹੈ ਕਿ ਹਾਕਮ ਸੂਫੀ ਜੀ ਨੇ ਕਿਹਾ ਹੋਵੇ ਕਿ ਗੁਰਦਾਸ ਮਾਨ ਮੇਰਾ ਸ਼ਾਗਿਰਦ ਹੈ। ਦੋਸਤੋ, ਦੋਹਾਂ ਕਲਾਕਾਰਾਂ ਦੀਆਂ ਜੇਕਰ ਆਵਾਜ਼ਾਂ ਦੀ ਆਪਾਂ ਗੱਲ ਕਰੀਏ ਤਾਂ ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਹੈ ਇਹਨਾਂ ਦੋਹਾਂ ਆਵਾਜ਼ਾਂ ਦੇ ਉੱਪਰ। ਹਾਕਮ ਸੂਫੀ, ਜਿਸ ਨੇ ਪੰਜਾਬੀ ਫਿਲਮਾਂ ਵਿੱਚ ਵੀ ਗਾਇਆ ਹੈ ਔਰ ਉਹਨਾਂ ਦੇ ਗਾਏ ਹੋਏ ਗੀਤ ਅੱਜ ਵੀ ਵਿਹੜਿਆਂ ਦਾ ਸ਼ਿੰਗਾਰ ਬਣਦੇ ਨੇ, ਸੱਥਾਂ ਦਾ ਸ਼ਿੰਗਾਰ ਬਣਦੇ ਨੇ ਔਰ ਚਰਚਾ ਦਾ ਹਿੱਸਾ ਬਣਦੇ ਨੇ। ਜੇਕਰ ਹਾਕਮ ਸੂਫੀ ਦੇ ਆਪਾਂ ਵਿੱਦਿਅਕ ਖੇਤਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸ਼ੁਰੂ ਤੋਂ ਹੀ ਪੇਂਟਿੰਗ, ਡਰਾਇੰਗ ਕਰਨ ਦਾ ਬੜਾ ਸ਼ੌਕ ਸੀ ਔਰ ਜਦੋਂ ਪੇਂਟਿੰਗ ਦੇ ਨਾਲ-ਨਾਲ ਕੁਛ ਨਾ ਕੁਛ ਗੁਣਗੁਣਾਉਂਦੇ ਵੀ ਰਹਿੰਦੇ ਸਨ। ਲੇਕਿਨ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਸ਼ਖਸ ਦੇ ਨਾਲ ਮੈਨੂੰ ਕਾਫੀ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ, ਕਾਫੀ ਸਫ਼ਰ ਕਰਨੇ ਦਾ ਮੌਕਾ ਮਿਲਿਆ, ਕਦੇ ਰਾਜਸਥਾਨ, ਕਦੇ ਹਿਮਾਚਲ, ਕਦੇ ਉੱਤਰਾਖੰਡ, ਕਦੇ ਕਿਤੇ ਤਾਂ ਕਦੇ ਕਿਤੇ। ਲੇਕਿਨ ਜਦੋਂ ਵੀ ਕੋਈ ਆਰਟਿਸਟਿਕ ਚੀਜ਼ ਇਹਨਾਂ ਨੂੰ ਨਜ਼ਰ ਆਉਂਦੀ ਸੀ ਤਾਂ ਉੱਥੇ 5-10 ਮਿੰਟ ਖੜ ਕੇ ਉਸ ਚੀਜ਼ ਨੂੰ ਜ਼ਰੂਰ ਵਾਚ ਕਰਦੇ ਸੀ ਔਰ ਕਈ ਵਾਰ ਮੈਨੂੰ ਕਹਿੰਦੇ ਸੀ, ਸਹੋਤਾ ਸਾਹਿਬ, ਇੱਥੇ ਕਿ ਜੇ ਐਦਾਂ ਹੋ ਜਾਂਦਾ ਤੇ ਹੋਰ ਵੀ ਬਹੁਤ ਵਧੀਆ ਹੋਣਾ। ਲੇਕਿਨ ਮੈਨੂੰ ਸ਼ਾਇਦ ਚਿੱਤਰਕਾਰੀ ਦੀ ਇੰਨੀ ਸਮਝ ਨਹੀਂ ਸੀ ਔਰ ਉਹ ਵਾਕਈ ਉਸ ਤਰ੍ਹਾਂ ਦੀ ਉਹਨਾਂ ਨੇ ਡਰਾਇੰਗ ਫਿਰ ਆਪਣੇ ਸਮੇਂ ਦੇ ਵਿੱਚ ਬਣਾਈ ਔਰ ਵਾਕਈ ਲਾਜਵਾਬ ਹੈ। ਜੇ ਆਪਾਂ 2010 ਦੀ ਗੱਲ ਕਰੀਏ ਤੇ ਉਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਚੋਂ ਜਿਹੜੀ ਸੇਵਾ ਮੁਕਤ ਉਹ ਹੋ ਚੁੱਕੇ ਸੀ, ਡਰਾਇੰਗ ਟੀਚਰ ਲੱਗੇ ਰਹੇ, ਮੈਰਿਜ ਸਾਰੀ ਉਮਰ ਨਹੀਂ ਕਰਵਾਈ ਉਹਨਾਂ ਨੇ ਔਰ ਮੈਰਿਜ ਨਾ ਕਰਵਾਉਣ ਦਾ ਸਭ ਤੋਂ ਵੱਡਾ ਕਾਰਨ ਕਈ ਵਾਰ ਮੈਂ ਪੁੱਛਿਆ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਕਿ ਮੇਰਾ ਪਰਿਵਾਰ, ਮੇਰੇ ਛੋਟੇ ਭੈਣ ਭਰਾ ਜਾਂ ਮੇਰੇ ਤੋਂ ਵੱਡੇ ਭੈਣ ਭਰਾ ਜੇ ਸੈੱਟ ਹੋ ਜਾਣ, ਉਸ ਤੋਂ ਬਾਅਦ ਦੇਖਾਂਗਾ। ਲੇਕਿਨ ਉਹਨਾਂ ਨੂੰ ਸੈੱਟ ਕਰਦਾ ਕਰਦਾ ਆਪ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲਾ ਗਿਆ। ਦੋਸਤੋ, ਜਾਂਦੇ ਵਕਤ ਜੇ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਉਹ ਬਿਲਕੁਲ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਆਖਰੀ ਡੇਰਾ ਸੀ, ਆਖਰੀ ਡੇਰਾ। ਕਿਸੇ ਚੀਜ਼ ਦੀ ਪਰਵਾਹ ਨਹੀਂ ਸੀ, ਦੁਨੀਆ ਤੋਂ ਬੇਖਬਰ ਸੀ। ਔਰ ਮੈਨੂੰ ਯਾਦ ਹੈ ਕਿ ਇੱਕ ਵਾਰ ਬਠਿੰਡੇ ਆਰਮੀ ਏਰੀਏ ਦੇ ਵਿੱਚ ਪ੍ਰੋਗਰਾਮ ਲੱਗਾ ਤੇ ਉਹਨਾਂ ਨਾਲ ਜਦੋਂ ਗੱਲਬਾਤ ਹੋਈ ਕਿ ਕਿੱਥੇ ਪਹੁੰਚ ਗਏ, ਕਹਿੰਦੇ ਜੀ ਮੇਰੀ ਗੱਲ ਹੋ ਗਈ, 2 ਘੰਟੇ ਲੇਟ ਹੈ ਆਪਣਾ ਪ੍ਰੋਗਰਾਮ ਤੇ ਮੈਂ ਸ਼ਮਸ਼ਾਨ ਘਾਟ ਪਹੁੰਚਿਆ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਤੇ ਜਦੋਂ ਆਏ, ਮੈਂ ਕਿਹਾ ਤੁਸੀਂ ਜਿਉਂਦੇ ਜੀ ਸ਼ਮਸ਼ਾਨ ਘਾਟ ਚਲੇ ਗਏ, ਤਾਂ ਬਹੁਤ ਹੱਸੇ, ਬਹੁਤ ਹੱਸੇ ਇਸ ਗੱਲ ਨੂੰ ਲੈ ਕੇ। ਲੇਕਿਨ 60 ਸਾਲ ਦੀ ਉਮਰ ਦੇ ਵਿੱਚ 4 ਸਤੰਬਰ 2012 ਨੂੰ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹ ਤਾਂ ਜ਼ਰੂਰ ਚਲੇ ਗਏ ਫਿਜ਼ੀਕਲੀ, ਪਰ ਉਹਨਾਂ ਦੇ ਗਾਏ ਹੋਏ ਗੀਤ, ਉਹਨਾਂ ਦੀਆਂ ਸੰਗੀਤ ਦੀਆਂ ਉਹ ਧੁਨਾਂ, ਉਹਨਾਂ ਦੇ ਲਾਏ ਹੋਏ ਪਿੰਡ ਦੀਆਂ ਸੱਥਾਂ ਦੇ ਵਿੱਚ ਅਖਾੜੇ ਅੱਜ ਵੀ ਯਾਦ ਨੇ। ਅੱਜ ਵੀ ਜਦੋਂ ਸਰਚ ਦੇ ਦੌਰਾਨ ਉਹਨਾਂ ਨੂੰ ਕਿਤੇ ਨਾ ਕਿਤੇ ਅਸੀਂ ਦੇਖਣਾ ਚਾਹੁੰਦੇ ਹਾਂ ਤੇ ਉਹ ਪੰਜਾਬੀ ਦਾ ਉਹ ਸੂਫੀਆਨਾ ਅੰਦਾਜ਼ ਜਿਹੜਾ ਹੈ, ਉਹ ਇੱਕ ਅਲੱਗ ਤਰ੍ਹਾਂ ਦਾ ਹੈ। ਸੋ ਦੋਸਤੋ, ਅਗਲੇ ਐਪੀਸੋਡ ਵਿੱਚ ਹਾਕਮ ਸੂਫੀ ਦੇ ਨਾਲ ਸੂਫੀ ਸ਼ਬਦ ਕਿਉਂ ਲੱਗਾ ਔਰ ਉਹ ਕਿਹੜੀ ਪੰਜਾਬੀ ਫਿਲਮ ਹੈ ਜਿਹਦੇ ਵਿੱਚ ਹਾਕਮ ਸੂਫੀ ਜੀ ਨੇ ਆਪਣੀ ਆਵਾਜ਼ ਦਿੱਤੀ ਔਰ ਬਾ ਕਮਾਲ ਉਹ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚੀ। ਉਸ ਗੀਤ ਨੇ ਵੀ ਉਨੀ ਜਗ੍ਹਾ ਲਈ ਤੇ ਪਿਆਰੀ ਆਵਾਜ਼ ਨੇ ਵੀ। ਲੇਕਿਨ ਇਹ ਹੋਵੇਗਾ ਸਾਰਾ ਕੁਝ ਅਗਲੇ ਐਪੀਸੋਡ ਵਿੱਚ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਦੋਸਤੋ, ਕਮੈਂਟ ਜ਼ਰੂਰ ਦਿਆ ਕਰੋ। ਸਤਿ ਸ੍ਰੀ ਅਕਾਲ।